ਜਿਨ੍ਹਾਂ ਹੱਡਾਂ ਦੀ ਟਹਿਲ ਟਕੋਰ ਕੀਤੀ ਸਾਡੇ ਪੁਰਖਿਆਂ, ਸਾਡਿਆਂ ਦਾਣਿਆਂ ਨੇ, ਉਹਨਾਂ ਸਾਡੇ ਤਖਤ ਅਕਾਲ ਭੰਨੇ ਫੌਜਾਂ ਚਾੜ੍ਹ ਵੱਡੇ ਸਿਆਣਿਆਂ ਨੇ। ਤਾਬੜ ਤੋੜ ਨਜ਼ਰ ਨੇ ਘੁੰਡ ਚੁੱਕੇ, ਵੱਜੀ ਪੀਪਣੀ ਵੱਡੇ ਜਰਵਾਣਿਆਂ ਦੀ। ਮੁੰਡੇ ਫੁੱਲਾਂ ਵਰਗੇ ਖਪਰਿਆਂ ਨਾਲ ਖਹਿ ਗਏ, ਕੈਸੀ ਅਦਾ ਸੀ ਨੀਲਿਆਂ ਬਾਣਿਆਂ ਦੀ। ਕਤਲੇਆਮ ਚੁਰਾਸੀ। ਉੱਨੀ ਸੌ ਚੁਰਾਸੀ ਦੌਰਾਨ ਭਾਰਤੀ ਫੌਜ ਵੱਲੋਂ ਉਸ ਸਮੇਂ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਹੁਕਮਾਂ ਤੇ ਕੀਤੀ ਕਾਰਵਾਈ, ਜਿਸ ਵਿੱਚ ਕੌਮ ਦੇ ਜਰਨੈਲ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਭਾਈ ਅਮਰੀਕ ਸਿੰਘ ਜੀ ਖਾਲਸਾ, ਬਾਬਾ ਠਾਰਾ ਸਿੰਘ, ਸੂਬੇਦਾਰ ਜਨਰਲ ਸੁਬੇਗ ਸਿੰਘ, ਅਨੇਕਾਂ ਹੀ ਜਿਹੜੇ ਸਿੰਘ ਸ਼ਹੀਦ ਹੁੰਦੇ ਆ, ਜਿਨ੍ਹਾਂ ਦੀ ਸ਼ਹੀਦੀ ਨੂੰ ਕੌਮ ਆਏ ਸਾਲ ਯਾਦ ਕਰਦੀ ਆ। ਇਹ ਵੱਡਾ ਘੱਲੂਘਾਰਾ ਜਿਹੜਾ ਹੋਇਆ ਅਤਿ ਨਿੰਦਣਯੋਗ ਆ। ਭਾਰਤੀ ਫੌਜ ਦੀ ਅਗਵਾਈ ਕਰ ਰਹੇ ਇੱਕ ਸਿੱਖ ਕੁਲਦੀਪ ਸਿੰਘ ਬਰਾੜ, ਜਿਹਨੂੰ ਅੱਜ ਵੀ ਲਾਹਨਤਾਂ ਪੈਂਦੀਆਂ ਤੇ ਪੈਂਦੀਆਂ ਰਹਿਣਗੀਆਂ। ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸ਼ਹੀਦੀ ਪੁਰਬ ਤੇ ਹਜ਼ਾਰਾਂ ਸੰਗਤਾਂ ਨੇ ਜਿਹੜੀਆਂ ਉਹ ਸ੍ਰੀ ਅੰਮ੍ਰਿਤਸਰ ਸਾਹਿਬ ਇਕੱਠੀਆਂ ਹੋਈਆਂ ਸਨ। ਇੱਕ ਜੂਨ ਤੋਂ ਭਾਰਤੀ ਫੌਜ ਆ ਜਿਹੜੀ ਉਹ ਅੰਮ੍ਰਿਤਸਰ ਵਿੱਚ ਦਾਖਲ ਹੋਣ ਲੱਗੀ। ਅੰਮ੍ਰਿਤਸਰ ਦਾ ਜਿਹੜਾ ਰਾਬਤਾ ਉਹ ਦੇਸ਼ ਦੁਨੀਆ ਤੋੜ ਦਿੱਤਾ। ਭਾਰਤੀ ਫੌਜ ਨੇ ਅਜਿਹੀਆਂ ਕਾਰਵਾਈਆਂ, ਨਿੰਦਣਯੋਗ ਕਾਰਵਾਈਆਂ ਕੀਤੀਆਂ, ਜਿਹੜੀਆਂ ਇੱਕ ਦੇਸ਼ ਕੋਈ ਦੁਸ਼ਮਣ ਦੇਸ਼ ਨਾਲ ਵੀ ਸ਼ਾਇਦ ਨਹੀਂ ਕਰਦਾ। ਇੰਨੀ ਤਿਆਰੀ ਦੇ ਨਾਲ ਜਿਹੜਾ ਸਿੱਖਾਂ ਨੂੰ ਕਤਲੇਆਮ ਕਰਨ ਦੇ ਲਈ ਕਾਰਵਾਈ ਕੀਤੀ ਗਈ। ਇਸ ਕਾਰਵਾਈ ਦੌਰਾਨ ਜਿੱਥੇ ਕੌਮ ਦੇ ਪ੍ਰਸਿੱਧ ਜਿਹੜੇ ਵੱਡੇ ਵੱਡੇ ਆਪਾਂ ਕਹਿ ਦਈਏ ਕਿ ਆਗੂ ਸਾਹਿਬਾਨ ਜਿਹੜੇ ਸ਼ਹੀਦ ਹੋਏ, ਉੱਥੇ ਹੀ ਹਜ਼ਾਰਾਂ ਨਿਰਦੋਸ਼ ਸੰਗਤਾਂ, ਬੱਚੇ ਸ਼ਹੀਦ ਹੋ ਗਏ। ਅਜਿਹੇ ਜਿਹੜੇ ਹਮਲੇ ਦੀ ਕਾਰਵਾਈ ਦੌਰਾਨ ਜਿਹੜਾ ਇਹਦਾ ਨਤੀਜਾ ਦਿੱਲੀ ਜਿਹੜਾ ਨਵੰਬਰ ਦੇ ਵਿੱਚ ਸਿੱਖ ਕਤਲੇਆਮ ਹੋਇਆ। ਅਜਿਹੇ ਭਵਿੱਖ ਵਿੱਚ ਕਦੇ ਹਾਦਸੇ ਨਾ ਵਾਪਰਨ, ਇਹੀ ਅਰਦਾਸ ਹੈ। ਚੁਰਾਸੀ ਦਾ ਕਤਲੇਆਮ ਨਾ ਭੁੱਲਣਯੋਗ, ਨਾ ਬਖਸ਼ਣਯੋਗ ਆ। ਇਹਦੇ ਬਹੁਤ ਜਿਹੜੇ ਕਾਰਨ ਨੇ, ਇਹਦੇ ਲਈ ਇੱਕ ਵੱਖਰੀ ਵੀਡੀਓ ਬਣਾਵਾਂਗੇ। ਇਸ ਸਾਕੇ ਦੌਰਾਨ ਜਿਹੜਾ ਭਾਰਤੀ ਫੌਜ ਵੱਲੋਂ ਨੀਲਾ ਤਾਰਾ, ਬਲੂ ਸਟਾਰ ਆਪਰੇਸ਼ਨ ਦਾ ਨਾਮ ਦੇ ਕੇ ਇਹ ਆਪਰੇਸ਼ਨ ਕੀਤਾ ਗਿਆ, ਇਸ ਸਾਕੇ ਦੌਰਾਨ ਸ਼ਹੀਦ ਹੋਏ ਸਮੂਹ ਸਿੰਘ ਸ਼ਹੀਦਾਂ ਨੂੰ ਕੋਟੀ ਕੋਟੀ ਪ੍ਰਣਾਮ।